ਆਮ ਆਦਮੀ ਪਾਰਟੀ ਦੀ ਸਰਕਾਰ ਮਾਰਚ ਦੋ ਹਜ਼ਾਰ ਬਾਈ ਚ ਬਣਦੀ ਹੈ। ਅਸੀਂ ਬੇਫਿਕਰ ਹੋ ਗਏ ਕਿ ਜੋ ਪਿਛਲੇ ਸੀ ਕਾਲਾ ਦੌਰ ਲੰਘ ਗਿਆ, ਤਿੰਨ ਸਾਲ ਪੌਣੇ ਤਿੰਨ ਸਾਲ ਲੰਘ ਗਏ, ਨਾ ਤਾਂ ਸਾਨੂੰ ਨਵੀਂ ਭਰਤੀ ਦਿੱਤੀ, ਨਾ ਸਾਨੂੰ ਕੋਈ ਰੁਜ਼ਗਾਰ ਦਿੱਤਾ। ਸਗੋਂ ਵਾਪਰਿਆ ਇਹ ਕਿ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪਰਚੇ ਦਰਜ ਸੀਗੇ ਕਾਂਗਰਸ ਸਰਕਾਰ ਦੇ ਵੇਲੇ, ਉਹਨਾਂ ਪਰਚਿਆਂ ਨੂੰ ਫਰੋਲ ਕੇ ਉਹ ਕਾਗਜ਼ ਕੱਢ ਕੇ, ਜਿਹਨੂੰ ਅਸੀਂ ਉਹਨਾਂ ਸਮਿਆਂ ਦੇ ਵਿੱਚ ਇਹ ਸਮਝਦੇ ਸੀ ਕਿ ਬੇਰੁਜ਼ਗਾਰਾਂ ਦੀ ਆਵਾਜ਼ ਬੰਦ ਕਰਨ ਦਾ ਇੱਕ ਇਹਨਾਂ ਨੇ ਹਥਕੰਡਾ ਅਪਣਾਇਆ, ਉਸ ਨੂੰ ਹਥਕੰਡਾ ਬਣਾ ਕੇ ਬੇਰੁਜ਼ਗਾਰਾਂ ਦੇ ਘਰਾਂ ਤੇ ਛਾਪੇਮਾਰੀ ਸ਼ੁਰੂ ਕਰਤੀ। ਜਲੰਧਰ ਦੀ ਪੁਲਿਸ ਅੱਜ ਸਾਡੇ ਪਿੰਡਾਂ ਦੇ ਵਿੱਚ ਬੇਰੁਜ਼ਗਾਰਾਂ ਦੇ ਘਰਾਂ ਤੇ ਛਾਪੇਮਾਰੀ ਕਰਦੀ ਫਿਰਦੀ ਹੈ। ਪਟਿਆਲੇ ਦੀ ਪੁਲਿਸ ਲਗਾਤਾਰ ਬੇਰੁਜ਼ਗਾਰਾਂ ਨੂੰ ਫੋਨ ਕਰਦੀ ਹੈ ਕਿ ਤੁਸੀਂ ਥਾਣੇ ਦੇ ਵਿੱਚ ਆ ਕੇ ਜ਼ਮਾਨਤ ਕਰਾ ਕੇ ਜਾਓ, ਨਹੀਂ ਤੁਹਾਨੂੰ ਜਾ ਕੇ ਜੇਲ੍ਹ ਭੇਜ ਦਿੱਤਾ ਜਾਊਗਾ। ਕਿ ਇਹ ਲੋਕ ਗੈਂਗਸਟਰ ਨਹੀਂ ਹੈ, ਇਹ ਲੋਕ ਸਮਗਲਰ ਨਹੀਂ ਹੈ, ਇਹ ਲੋਕ ਗੈਰ ਸਮਾਜਿਕ ਅਨਸਰ ਨਹੀਂ ਹੈ। ਇਹ ਰੁਜ਼ਗਾਰ ਮੰਗਦੇ ਆਪਣੀ ਯੋਗਤਾ ਦੇ ਅਨੁਸਾਰ, ਚਾਰ ਚਾਰ ਡਿਗਰੀਆਂ, M A, B Ed, MPhil, NET, P H D ਤੱਕ ਪਾਸ ਹੈ। ਤੇ ਸਾਡਾ ਇਸ ਗੱਲ ਤੇ ਚੈਲੰਜ ਹੈ ਮੁੱਖ ਮੰਤਰੀ ਨੂੰ ਕਿ ਜਿਹੜਾ ਮਰਜ਼ੀ ਜ਼ੋਰ ਲਾ ਲਾ, ਜਿਹੜਾ ਮਰਜ਼ੀ ਤਰੀਕਾ ਅਪਣਾ ਲਾ, ਜ਼ਰੂਰਤ ਹੈ ਤਾਂ ਘਰਾਂ ਚੋਂ ਫੜ ਕੇ ਲਿਜਾ ਕੇ ਦੇਖ ਲਾ, ਅਸੀਂ ਕੋਈ ਜ਼ਮਾਨਤਾਂ ਨਹੀਂ ਕਰਾਉਣੀਆਂ, ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਹਾਂ, ਜੇ ਤੇਰੇ 'ਚ ਹਿੰਮਤ ਹੈ ਤਾਂ ਕਰਕੇ ਵੇਖ ਲਾ। ਜੇ ਪੰਜਾਬ ਦੇ ਲੋਕ ਉਹਨਾਂ ਸੱਤਰ ਸਾਲਾਂ ਵਾਲਿਆਂ ਨੂੰ ਪੱਟ ਕੇ ਤੁਹਾਨੂੰ ਲਿਆ ਸਕਦੇ ਆ, ਤੁਹਾਡੀਆਂ ਤਾਂ ਜੜ੍ਹਾਂ ਬਹੁਤ ਹੋਸੀਆਂ ਨੇ, ਤੁਹਾਨੂੰ ਤਾਂ ਦੋ ਮਿੰਟਾਂ 'ਚ ਪੱਟ ਸਕਦੇ ਆ। ਤੇ ਸਾਨੂੰ ਪਿੰਡਾਂ ਦੇ ਵਿੱਚ ਉਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਸਰਪੰਚਾਂ ਰਾਹੀਂ, ਉੱਥੋਂ ਦੇ ਪੰਚਾਇਤ ਮੈਂਬਰਾਂ ਰਾਹੀਂ, ਕਿ ਜੇ ਅਸੀਂ ਰੁਜ਼ਗਾਰ ਮੰਗ ਕੇ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ। ਖੋਲ੍ਹਣ ਦਾ ਖਾਤਾ ਇਹ ਸੀ ਕਿ ਤੁਹਾਨੂੰ ਨੌਕਰੀਆਂ ਦੇਵਾਂਗੇ, ਕਿ ਤੁਹਾਨੂੰ ਭਾਈ ਪਿਛਲੀ ਸਰਕਾਰ ਨੇ ਵਧੀਕੀਆਂ ਕੀਤੀਆਂ, ਤੁਹਾਨੂੰ ਨੌਕਰੀਆਂ ਨਹੀਂ ਦਿੱਤੀਆਂ, ਪਰਚੇ ਕੀਤੇ, ਮਾੜੀ ਗੱਲ ਕੀਤੀ ਹੈ, ਉਹ ਸਾਰੇ ਰੱਦ ਕਰਦੇ ਆ, ਉਹ ਤੁਹਾਨੂੰ ਅਸੀਂ ਨੌਕਰੀਆਂ ਦਿੰਦੇ ਹਾਂ ਯੋਗਤਾ ਦੇ। ਤੇ ਇਹ ਕਹਿੰਦੇ ਨੌਕਰੀਆਂ ਤਾਂ ਦਿੰਦੇ ਨਹੀਂ ਅਸੀਂ ਤਿੰਨ ਸਾਲਾਂ ਦੇ ਵਿੱਚ, ਪਰਚੇ ਜਿਹੜੇ ਚੱਕੇ ਹੋਏ ਆ ਪਿਛਲੀ ਸਰਕਾਰ ਦੇ ਦਰਜ ਹੋਏ ਆ, ਉਹਨਾਂ ਨੂੰ ਖੋਲ੍ਹ ਕੇ ਉਹਨਾਂ 'ਚ ਜੇਲ੍ਹਾਂ 'ਚ ਤੁੰਨਾਂਗੇ, ਤੁਹਾਨੂੰ ਥਾਣਿਆਂ 'ਚ ਤੁੰਨਾਂਗੇ, ਉਹਨਾਂ ਤੇ ਜ਼ਮਾਨਤਾਂ ਕਰਾਓ।
ਇੱਕ ਪਾਸੇ ਜਦੋਂ ਇਹਦੇ ਇੱਥੇ ਆ ਕੇ ਅਸੀਂ ਨਾਅਰੇ ਲਾਉਂਦੇ ਆ, ਰੁਜ਼ਗਾਰ ਮੰਗਦੇ ਆ, ਉੱਥੋਂ ਇਹਨਾਂ ਦੀ ਖਿੱਲੀ ਉੱਡਦੀ ਹੈ ਕਿ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ ਹੈਗਾ। ਇਸ ਕਰਕੇ ਸਾਡੀ ਆਵਾਜ਼ ਨੂੰ ਦੱਬਣ ਵਾਸਤੇ ਇਹ ਜਾਣ ਬੁੱਝ ਕੇ ਜਿਹੜੇ ਹੈ ਪਰਚੇ ਕੀਤੇ ਜਾਂਦੇ ਨੇ।
ਕਿਉਂਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲਾਂ, ਸਿੱਖਿਆ ਤੇ ਸਿਹਤ ਨੂੰ ਮੁੱਖ ਰੱਖਦੇ ਹੋਏ, ਸਿੱਖਿਆ ਔਰ ਸਿਹਤ ਦੇ ਵਿੱਚ ਇਹਨਾਂ ਨੇ ਕੋਈ ਇੱਕ ਭਰਤੀ ਵੀ ਨਹੀਂ ਦਿੱਤੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਆਮ ਆਦਮੀ ਪਾਰਟੀ ਅਕਸਰ ਇਹ ਗੱਲ ਕਰਦੀ ਹੈ ਕਿ ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਪਰ ਇਹ ਸਰਕਾਰ ਦੇ ਵਿੱਚ ਜਿਹੜੇ ਲੋਕਾਂ ਦਾ ਸੰਘਰਸ਼ ਕਰਦੇ ਉਹਨਾਂ ਦੇ ਲੋਕਾਂ ਦੇ ਉੱਤੇ ਪਰਚੇ ਵੀ ਹੋ ਰਹੇ ਆ ਤੇ ਪਿਛਲੀਆਂ ਸਰਕਾਰਾਂ ਦੇ ਕੀਤੇ ਪਰਚਿਆਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਅਸੀਂ ਗੱਲਬਾਤ ਕਰਦੇ ਹਾਂ ਬੇਰੁਜ਼ਗਾਰ ਸਾਂਝਾ ਮੋਰਚੇ ਦੇ ਆਗੂਆਂ ਨਾਲ, ਜਿਨ੍ਹਾਂ ਤੇ ਕਾਂਗਰਸ ਸਰਕਾਰ ਵੇਲੇ ਪਰਚੇ ਹੋਏ ਤੇ ਆਮ ਆਦਮੀ ਪਾਰਟੀ ਨੇ ਵੀ ਪਰਚੇ ਕੀਤੇ ਤੇ ਉਹਨਾਂ ਨੂੰ ਹੁਣ ਗ੍ਰਿਫਤਾਰ ਕਰਨ ਲਈ ਵਾਰ-ਵਾਰ ਛਾਪੇ ਵੱਜ ਰਹੇ ਆ। ਪੂਰੀ ਗੱਲਬਾਤ ਕਰਦੇ ਹਾਂ ਕਿ ਪੂਰਾ ਮਸਲਾ ਕੀ ਹੈ ਤੇ ਪਿਛਲੀ ਸਰਕਾਰ ਦੇ ਪਰਚਿਆਂ ਦਾ ਕੀ ਮਸਲਾ। ਸਭ ਤੋਂ ਪਹਿਲਾਂ ਜੀ ਬਾਈ ਜੀ, ਕੀ ਮਸਲਾ? ਜਿਵੇਂ ਆਪਾਂ ਗੱਲਬਾਤ ਕੀਤੀ ਕਿ ਸਰਕਾਰ ਕਹਿੰਦੀ ਹੈ ਕਿ ਪਰਚਿਆਂ ਦੀ ਰਾਜਨੀਤੀ ਅਸੀਂ ਕਰਦੇ ਨਹੀਂ ਕਿ, ਪਰ ਜਿਹੜੇ ਪਿਛਲੇ ਪਰਚੇ ਪਿਛਲੀ ਸਰਕਾਰ ਦੇ, ਉਹ ਕੀ ਮਾਮਲਾ ਪੂਰਾ ਉਹ ਸਮਝਾਓ ਪਹਿਲਾਂ।
ਲੋਕਾਂ ਦੀ ਆਵਾਜ਼ ਲੋਕ ਆਵਾਜ਼ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅਸੀਂ ਰਿਣੀ ਹਾਂ ਲੋਕ ਆਵਾਜ਼ ਦੇ, ਜੋ ਲਗਾਤਾਰ ਬੇਰੁਜ਼ਗਾਰਾਂ ਦੀ ਗੱਲ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖ ਰਹੀ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਜਦੋਂ ਕਾਂਗਰਸ ਦੇ ਮੌਕੇ ਤੇ ਬੇਰੁਜ਼ਗਾਰਾਂ ਦਾ ਸੰਘਰਸ਼ ਚੱਲਦਾ ਸੀ ਰੁਜ਼ਗਾਰ ਦੇ ਮਸਲੇ ਤੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਘਰ ਘਰ ਰੁਜ਼ਗਾਰ ਦੇਵਾਂਗੇ। ਉਹਨੇ ਕਿਹਾ ਸੀ ਕਿ ਜਦੋਂ ਤੱਕ ਰੁਜ਼ਗਾਰ ਨਹੀਂ, ਉਦੋਂ ਤੱਕ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ ਪੱਚੀ ਸੌ ਰੁਪਈਆ, ਕਿ ਬੇਰੁਜ਼ਗਾਰ ਆਪਣਾ ਗੁਜ਼ਾਰਾ ਕਰ ਸਕਣ, ਘੱਟੋ ਘੱਟ ਦੋ ਸਾਲ ਦਾ ਬੇਰੁਜ਼ਗਾਰੀ ਭੱਤਾ ਦੇਵਾਂਗੇ। ਨਾ ਰੁਜ਼ਗਾਰ ਦਿੱਤਾ, ਨਾ ਬੇਰੁਜ਼ਗਾਰੀ ਭੱਤਾ ਦਿੱਤਾ। ਉਲਟਾ ਸੰਗਰੂਰ ਸ਼ਹਿਰ ਦੇ ਵਿੱਚ ਸਿੱਖਿਆ ਮੰਤਰੀ ਪ੍ਰਗਟ ਸਿੰਘ ਸੀ, ਵਿਜੇਂਦਰ ਸਿੰਗਲਾ ਸੀਗੇ, ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਬਾਅਦ ਦੇ ਵਿੱਚ ਚੰਨੀ, ਚਰਨਜੀਤ ਸਿੰਘ ਚੰਨੀ ਸੀਐਮ ਬਣਦੇ ਆ, ਸਿੱਖਿਆ ਮੰਤਰੀ ਪ੍ਰਗਟ ਸਿੰਘ ਬਣਦੇ ਆ। ਇਹਨਾਂ ਸਮਿਆਂ ਤੇ ਜਦੋਂ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਦਰਵਾਜ਼ੇ ਤੇ ਜਾਂਦੇ ਰਹੇ, ਤਾਂ ਅਨੇਕਾਂ ਵਾਰ ਉਹਨਾਂ ਸਮਿਆਂ ਦੇ ਸਾਡੇ ਬੇਰੁਜ਼ਗਾਰਾਂ ਤੇ ਪੰਜਾਬ ਸਰਕਾਰ ਨੇ, ਕਾਂਗਰਸ ਸਰਕਾਰ ਨੇ ਰੁਜ਼ਗਾਰ ਦੀ ਬਜਾਏ ਪਰਚੇ ਦਰਜ ਕੀਤੇ, ਮਾਮਲੇ ਦਰਜ ਕੀਤੇ, ਜਿਹੜੇ ਕਿ ਉਹਨਾਂ ਸਮਿਆਂ ਦੇ ਵਿੱਚ ਛੁਪਾ ਕੇ ਰੱਖੇ ਗਏ, ਜਿਹੜੇ ਕਿ ਦੱਬ ਕੇ ਰੱਖੇ ਗਏ। ਸਾਨੂੰ ਇਸ ਗੱਲ ਦੀ ਬੜੀ ਸੰਤੁਸ਼ਟੀ ਹੋਈ, ਤਸੱਲੀ ਹੋਈ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਚ ਦੋ ਹਜ਼ਾਰ ਬਾਈ ਚ ਬਣਦੀ ਹੈ। ਅਸੀਂ ਬੇਫਿਕਰ ਹੋ ਗਏ ਕਿ ਜੋ ਪਿਛਲੇ ਸੀ ਕਾਲਾ ਦੌਰ ਲੰਘ ਗਿਆ, ਜੋ ਪਿਛਲੀਆਂ ਸਰਕਾਰਾਂ ਨੇ ਵਧੀਕੀਆਂ ਕੀਤੀਆਂ ਸੀ ਉਹਨਾਂ ਦਾ ਹਿਸਾਬ ਕਿਤਾਬ ਹੁਣ ਸਰਕਾਰ ਲਊਗੀ। ਜਿਹੜੀਆਂ ਅਸੀਂ ਬੇਰੁਜ਼ਗਾਰੀ ਝੱਲੀ, ਜਿਹੜੀ ਅਸੀਂ ਖੱਜਲ ਖੁਆਰੀ ਝੱਲੀ ਪਿਛਲੀਆਂ ਸਰਕਾਰਾਂ ਦੇ ਮੌਕੇ ਤੇ, ਉਹ ਸਾਡੀ ਹੁਣ ਗਲੋਂ ਲਹਿ ਜਾਣੀ ਹੈ। ਬੇਰੁਜ਼ਗਾਰੀ ਦੇ ਸੰਗਲ ਸਾਡੇ ਗਲੋਂ ਲਹਿ ਜਾਣੇ ਹੈ, ਪਰਚੇ ਪੁਰਚੇ ਸਾਰੇ ਰੱਦ ਕਰ ਦੇਣੇ ਨੇ, ਕਿਉਂਕਿ ਹੁਣ ਤਾਂ ਲੋਕਾਂ ਦੀ ਸਰਕਾਰ ਬਣ ਗਈ, ਆਮ ਲੋਕਾਂ ਦੀ ਬਣ ਗਈ, ਆਮ ਪਿੰਡਾਂ 'ਚੋਂ ਚੱਲੂਗੀ। ਜਿਵੇਂ ਅਸੀਂ ਪਿੰਡ 'ਚੋਂ ਸੱਥ 'ਚ ਕਹਿ ਕੇ ਸਰਪੰਚ ਨੂੰ ਭੇਜਤਾ ਸਾ ਕਿ ਉਹ ਐਮਐਲਏ ਕੋਲੇ ਕਹਿ ਦੂ, ਐਮਐਲਏ ਮੰਤਰੀ ਕੋਲੇ ਕਹਿ ਦੂਗਾ, ਮੰਤਰੀ ਸੀ ਸੀਐਮ ਕੋਲੇ ਕਹਿ ਦੂਗਾ। ਹੁਣ ਤਾਂ ਸਾਡੇ ਮਸਲੇ ਹੀ ਹੱਲ ਹੈ। ਅਸੀਂ ਇਸ ਗੱਲ ਤੇ ਬੜੇ ਨਿਸ਼ਚਿੰਤ ਹੋ ਗਏ ਕਿ ਬਹੁਤ ਵਧੀਆ ਹੋ ਗਿਆ। ਪਰ ਤਿੰਨ ਸਾਲ, ਪੌਣੇ ਤਿੰਨ ਸਾਲ ਲੰਘ ਗਏ, ਨਾ ਤਾਂ ਸਾਨੂੰ ਨਵੀਂ ਭਰਤੀ ਦਿੱਤੀ, ਨਾ ਸਾਨੂੰ ਕੋਈ ਰੁਜ਼ਗਾਰ ਦਿੱਤਾ। ਸਗੋਂ ਵਾਪਰਿਆ ਇਹ ਕਿ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪਰਚੇ ਦਰਜ ਸੀਗੇ ਕਾਂਗਰਸ ਸਰਕਾਰ ਦੇ ਵੇਲੇ, ਪ੍ਰਗਟ ਸਿੰਘ ਦੀ ਮੌਕੇ ਤੇ ਹੋਏ, ਵਿਜੇਂਦਰ ਸਿੰਗਲਾ ਦੇ ਮੌਕੇ ਤੇ ਹੋਏ, ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਦੇ ਵਿੱਚ ਪਟਿਆਲੇ ਹੋਏ, ਉਹਨਾਂ ਪਰਚਿਆਂ ਨੂੰ ਫਰੋਲ ਕੇ, ਉਹ ਕਾਗਜ਼ ਕੱਢ ਕੇ, ਜਿਹਨੂੰ ਅਸੀਂ ਉਹਨਾਂ ਸਮਿਆਂ ਦੇ ਵਿੱਚ ਇਹ ਸਮਝਦੇ ਸੀ ਕਿ ਬੇਰੁਜ਼ਗਾਰਾਂ ਦੀ ਆਵਾਜ਼ ਬੰਦ ਕਰਨ ਦਾ ਇੱਕ ਇਹ ਇਹਨਾਂ ਨੇ ਹਥਕੰਡਾ ਅਪਣਾਇਆ, ਉਸ ਨੂੰ ਹਥਕੰਡਾ ਬਣਾ ਕੇ ਬੇਰੁਜ਼ਗਾਰਾਂ ਦੇ ਘਰਾਂ ਤੇ ਛਾਪੇਮਾਰੀ ਸ਼ੁਰੂ ਕਰਤੀ। ਜਲੰਧਰ ਦੀ ਪੁਲਿਸ ਅੱਜ ਸਾਡੇ ਪਿੰਡਾਂ ਦੇ ਵਿੱਚ ਬੇਰੁਜ਼ਗਾਰਾਂ ਦੇ ਘਰਾਂ ਤੇ ਛਾਪੇਮਾਰੀ ਕਰਦੀ ਫਿਰਦੀ ਹੈ। ਪਟਿਆਲੇ ਦੀ ਪੁਲਿਸ ਲਗਾਤਾਰ ਬੇਰੁਜ਼ਗਾਰਾਂ ਨੂੰ ਫੋਨ ਕਰਦੀ ਹੈ ਕਿ ਤੁਸੀਂ ਥਾਣੇ ਦੇ ਵਿੱਚ ਆ ਕੇ ਜ਼ਮਾਨਤ ਕਰਾ ਕੇ ਜਾਓ, ਨਹੀਂ ਤੁਹਾਨੂੰ ਚੱਕ ਕੇ ਜੇਲ੍ਹ ਭੇਜ ਦਿੱਤਾ ਜਾਊਗਾ। ਅਸੀਂ ਬੜੇ ਹੈਰਾਨ ਆ ਇਸ ਗੱਲ ਤੇ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਜਦੋਂ ਸਾਡੀ ਸਰਕਾਰ ਬਣ ਗਈ ਤੁਹਾਡੇ ਗਲਾਂ ਚੋਂ ਬੇਰੁਜ਼ਗਾਰੀ ਦੇ ਸੰਗਲ ਲਾਹ ਦਿਆਂਗੇ ਇਸਲੂ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ, ਜਿਹੜਾ ਮੁੱਖ ਮੰਤਰੀ ਸਾਡੇ ਧਰਨਿਆਂ 'ਚ ਆ ਕੇ ਵਾਅਦੇ ਕਰਦੇ ਸੀ ਕਿ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਸਾਡੀ ਸਰਕਾਰ ਬਣ ਗਈ ਪੱਗਾਂ ਨਹੀਂ ਲਹਿਣੀਆਂ, ਤੇ ਸਾਨੂੰ ਪਿੰਡਾਂ ਦੇ ਵਿੱਚ ਉਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਸਰਪੰਚਾਂ ਰਾਹੀਂ, ਉੱਥੋਂ ਦੇ ਪੰਚਾਇਤ ਮੈਂਬਰਾਂ ਰਾਹੀਂ ਕਿ ਜੇ ਅਸੀਂ ਰੁਜ਼ਗਾਰ ਮੰਗ ਕੇ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ। ਪਿੰਡਾਂ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਸਿਰਜਿਆ ਜਾ ਰਿਹਾ ਕਿ ਦਸ ਲੋਕਾਂ ਨੂੰ ਹੋਰ ਕੰਨ ਕਰੀਏ ਕਿ ਰੁਜ਼ਗਾਰ ਲੈਣ ਵਾਸਤੇ ਜੇ ਤੁਸੀਂ ਪਿਛਲੇ ਸਮੇਂ 'ਚ ਜਾਂਦੇ ਰਹੇ ਹੋ ਤੁਹਾਨੂੰ ਜੇਲ੍ਹਾਂ 'ਚ ਤੁੰਨਿਆ ਜਾਊ, ਅੱਗੇ ਵਾਸਤੇ ਜੇ ਜਾਓਗੇ ਤਾਂ ਇਹੀ ਕੁਝ ਤੁਹਾਡੇ ਨਾਲ ਕੀਤਾ ਜਾਣਾ।
ਕਿੰਨੇ ਕਿੰਨੇ ਜਾਣੇ ਉੱਤੇ ਪਰਚੇ ਤੁਹਾਡੇ ਦਰਜ ਹੋਏ ਉਦੋਂ?
ਛੇ ਸੱਤ ਪਰਚੇ ਸਾਡੇ ਜਾਣੇ ਤੇ, ਜਿਹਦੇ ਵਿੱਚ ਅਮਨ ਸਾਥੀ ਹੈ, ਜਿਹਦੇ ਵਿੱਚ ਹੋਰ ਸਾਥੀ ਸੰਦੀਪ ਹੈ, ਜਿਹਦੇ ਵਿੱਚ ਸਾਥੀ ਗੁਰਪ੍ਰੀਤ ਖੇੜੀ ਹੈ, ਜਿਹਦੇ ਵਿੱਚ ਸੁਖਵਿੰਦਰ ਸਿੰਘ ਮੇਰਾ ਹੈ, ਹੋਰ ਅਨੇਕਾਂ ਬੇਰੁਜ਼ਗਾਰ ਨੇ, ਸਾਡੇ ਭੈਣ ਗਗਨਦੀਪ ਕੌਰ ਨੇ, ਹੋਰ ਅਨੇਕਾਂ ਬੇਰੁਜ਼ਗਾਰ ਨੇ ਜਿਨ੍ਹਾਂ ਤੇ ਪਰਚੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਅਸੀਂ ਆਗੂ ਰੂਪ ਅਦਾ ਕਰਦੇ ਸੀ, ਰੋਲ ਅਦਾ ਕਰਦੇ ਸੀ ਆਗੂ ਰੂਪ ਦੇ ਵਿੱਚ, ਉਹਨਾਂ ਸਾਰਿਆਂ ਤੇ ਪਰਚੇ ਦਰਜ ਕਰਕੇ ਉਸ ਪਰਚਿਆਂ ਨੂੰ ਫਰੋਲ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਬੁਖਲਾਹਟ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦਾ ਇਸ ਗੱਲ ਤੇ ਨਜ਼ਰੀਆ ਵੇਖਣ ਵਾਲਾ ਹੈ ਕਿ ਉਹ ਇੰਨੀ ਡਰ ਚੁੱਕੀ ਹੈ ਕਿ ਇਹਨਾਂ ਬੇਰੁਜ਼ਗਾਰਾਂ ਦੀ ਕਿਸੇ ਨਾ ਕਿਸੇ ਤਰੀਕੇ ਆਵਾਜ਼ ਬੰਦ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਜਾਵੇ, ਇਹਨਾਂ ਨੂੰ ਡਰਾ ਦਿੱਤਾ ਜਾਵੇ ਕਿ ਆਪਣੇ ਰੁਜ਼ਗਾਰ ਦੇ ਲਈ ਇਹ ਬੋਲਣਾ ਬੰਦ ਕਰ ਦੇਣ, ਇਹ ਆਪਣੇ ਰੁਜ਼ਗਾਰ ਦੇ ਲਈ ਧਰਨੇ ਲਾਉਣੇ ਬੰਦ ਕਰ ਦੇਣ। ਜਦ ਕਿ ਭੁਲੇਖਾ ਹੈ, ਇਹੀ ਭੁਲੇਖਾ ਕੈਪਟਨ ਅਮਰਿੰਦਰ ਸਿੰਘ ਨੂੰ ਸੀ, ਇਹੀ ਪਿਛਲੀਆਂ ਸਰਕਾਰਾਂ ਨੂੰ ਰਿਹਾ, ਇਹੀ ਚੰਨੀ ਨੂੰ ਰਿਹਾ, ਇਹੀ ਪ੍ਰਗਟ ਸਿੰਘ ਵਿਜੇਂਦਰ ਨੂੰ ਰਿਹਾ ਕਿ ਸ਼ਾਇਦ ਇਸ ਤਰੀਕੇ ਨਾਲ ਲੋਕਾਂ ਦੀ ਆਵਾਜ਼ ਬੰਦ ਹੋ ਨਹੀਂ ਹੁੰਦੀ, ਆਵਾਜ਼ ਹੋਰ ਫੁੱਲਦੀ ਹੈ। ਸਾਡੇ ਇਸੇ ਚੈਨਲ ਦੇ ਸਾਥੀ ਤੇ ਪਰਚਾ ਦਰਜ ਕਰਕੇ ਪੰਜਾਬ ਸਰਕਾਰ ਨੇ ਕਿਰਕਰੀ ਕਰਵਾ ਲਈ ਹੈ। ਅਨੇਕਾਂ ਹੋਰ ਅਜਿਹੇ ਪਰਚੇ ਦਰਜ ਕਰਵਾ ਕੇ ਜਿਨ੍ਹਾਂ ਦੇ ਵਿੱਚ ਪੰਜਾਬ ਸਰਕਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਲੋਕਾਂ ਨੇ ਉਸ ਨੂੰ ਪਿਸਲਖੁਰੀ ਪਿੱਛੇ ਨੂੰ ਧੱਕਿਆ। ਤੇ ਇਹੀ ਕੁਝ ਬੇਰੁਜ਼ਗਾਰਾਂ ਵੱਲੋਂ ਚੈਲੰਜ ਵੀ ਹੈ, ਚੇਤਾਵਨੀ ਹੈ ਕਿ ਜਦੋਂ ਜੀ ਕਰਦਾ ਸਾਡੇ ਘਰਾਂ ਛਾਪੇ ਮਾਰ ਕੇ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਕੇ ਦੇਖੋ ਸਾਨੂੰ। ਅੱਜ ਅਸੀਂ ਆਏ ਸੀ, ਅਨੇਕਾਂ ਵਾਰ ਮੁੱਖ ਮੰਤਰੀ ਦੀ ਕੋਠੀ ਐਲਾਨ ਕਰਕੇ ਆਉਣੇ ਆ, ਅਨੇਕਾਂ ਵਾਰ ਸਿੱਖਿਆ ਮੰਤਰੀ ਦੀ ਕੋਠੀ ਪ੍ਰਗਟ ਸਿੰਘ ਬੈਂਸ ਦੀ ਕੋਠੀ ਹਰਜੋਤ ਬੈਂਸ ਦੀ ਅਨੰਦਪੁਰ ਸਾਹਿਬ ਜਾਂਦੇ ਆ, ਐਲਾਨ ਕਰਕੇ ਜਾਂਦੇ ਆ ਕਿ ਜੇ ਤੁਹਾਡੇ 'ਚ ਜੁਰਤ ਹੈ ਸਾਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਕੇ ਦੇਖੋ, ਇਸ ਦਾ ਜਵਾਬ ਪੰਜਾਬ ਦੇ ਲੋਕ ਦੇਣਗੇ। ਤੁਹਾਡੇ ਨੱਕ ਪੰਜਾਬ ਦੇ ਲੋਕਾਂ ਨੇ ਭੰਨਣੇ ਨੇ। ਜੇ ਪੰਜਾਬ ਦੇ ਲੋਕ ਉਹਨਾਂ ਸੱਤਰ ਸਾਲਾਂ ਵਾਲਿਆਂ ਨੂੰ ਪੱਟ ਕੇ ਤੁਹਾਨੂੰ ਲਿਆ ਸਕਦੇ ਆ, ਤੁਹਾਡੀਆਂ ਤਾਂ ਜੜ੍ਹਾਂ ਬਹੁਤ ਹੋਸੀਆਂ ਨੇ, ਤੁਹਾਨੂੰ ਤਾਂ ਦੋ ਮਿੰਟਾਂ 'ਚ ਪੱਟ ਸਕਦੇ ਆ। ਜੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਭਜਾਇਆ ਜਾ ਸਕਦਾ, ਅਸੀਂ ਭਜਾਉਂਦੇ ਰਹੇ ਹਾਂ ਵਿਜੇਂਦਰ ਸਿੰਗਲਾ ਨੂੰ, ਜਦੋਂ ਕਿਸੇ ਪ੍ਰੋਗਰਾਮ ਤੇ ਜਾਂਦਾ ਸੀ ਉੱਥੇ ਮੁਰਦਾਬਾਦ ਕਰਦੇ ਤੇ ਉਹ ਆਪਣੇ ਕਈ ਵਾਰੀ ਉਹ ਜੁੱਤੀਆਂ ਵੀ ਰਹਿ ਜਾਂਦੀਆਂ, ਕਈ ਵਾਰੀ ਉਹ ਗੱਡੀ ਥੱਲੇ ਆਉਂਦਾ, ਇੱਥੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਵਿੱਚ ਗੱਡੀ ਦੇ ਥੱਲੇ ਆਉਂਦਾ ਆਉਂਦਾ ਬਚਿਆ, ਉੱਥੋਂ ਉਹਨੂੰ ਭਜਾਉਂਦੇ ਰਹੇ ਹਾਂ। ਤੇ ਤੁਸੀਂ ਤਾਂ ਬਹੁਤ ਛੋਟੀ ਚੀਜ਼ ਹੋ, ਸਾਨੂੰ ਤਾਂ ਲੋੜ ਹੀ ਨਹੀਂ। ਜਿਹੜੇ ਤੁਹਾਡੇ ਮਗਰ ਫਿਰ ਕੇ ਇਨਕਲਾਬ ਦੀ ਗੱਲ ਕਰਦੇ ਸੀ, ਜਿਨ੍ਹਾਂ ਨੂੰ ਭਰੋਸਾ ਸੀਗਾ ਕਿ ਪੰਜਾਬ ਦੇ ਵਿੱਚ ਇਨਕਲਾਬ ਆਊ, ਉਹੀ ਤੁਹਾਡੇ ਤੋਂ ਹੁਣ ਅੱਕ ਚੁੱਕੇ ਨੇ ਤੇ ਉਹਨਾਂ ਨੇ ਤੁਹਾਨੂੰ ਇਸ ਦਾ ਅਸਲੀ ਤਸਵੀਰ ਵਿਖਾ ਦੇਣੀ ਹੈ ਜੀ।
ਅੱਛਾ ਅੱਛਾ, ਜਿਹੜੇ ਪਰਚੇ ਪਰਚੇ ਹੋਏ ਆ ਪਿਛਲੀ ਸਰਕਾਰ ਵੇਲੇ ਦੇ ਆ, ਉਦੋਂ ਮੰਨ ਲਓ ਇਹ ਪਰਚੇ ਤਾਂ ਉਹਨਾਂ ਨੇ ਕਰਵਾਏ ਆ, ਪਰ ਆ ਆਮ ਆਦਮੀ ਪਾਰਟੀ ਦਾ ਜਾਂ ਸਰਕਾਰ ਦਾ ਕੀ ਕਸੂਰ? ਇਹਨਾਂ ਨੇ ਤਾਂ ਨਹੀਂ ਕਰ ਰਹੇ ਹੋਏ ਪਰਚੇ ਉਹ?
ਕਸੂਰ ਪੰਜਾਬ ਸਰਕਾਰ ਦਾ ਇਹ ਹੈ ਕਿ ਪਹਿਲੀ ਗੱਲ ਤਾਂ ਉਹਨਾਂ ਦੀ ਨਿਖੇਧੀ ਕਰਨੀ ਬਣਦੀ ਸੀ ਕਿ ਪਿਛਲੇ ਸਮਿਆਂ ਦੇ ਵਿੱਚ ਰੁਜ਼ਗਾਰ ਮੰਗਦੇ ਲੋਕਾਂ ਤੇ ਪਰਚੇ ਦਰਜ ਕੀਤੇ, ਬਹੁਤ ਗਲਤ ਕੀਤਾ ਹੈ। ਸਾਡੀ ਸਰਕਾਰ ਬਣ ਗਈ, ਅਸੀਂ ਇਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਸਗੋਂ ਸਾਰੇ ਪਰਚੇ ਡੀਜੀਪੀ ਨੂੰ ਡਾਇਰੈਕਟ ਡਾਇਰੈਕਸ਼ਨ ਕਰਕੇ, ਐਸਐਸਪੀ ਨੂੰ ਡਾਇਰੈਕਸ਼ਨ ਕਰਕੇ ਸਾਰੇ ਪਰਚੇ ਪਹਿਲ ਦੇ ਆਧਾਰ ਤੇ ਰੱਦ ਕਰਾਂਗੇ, ਕਿਉਂਕਿ ਇਹ ਲੋਕ ਗੈਂਗਸਟਰ ਨਹੀਂ ਹੈ, ਇਹ ਲੋਕ ਸਮਗਲਰ ਨਹੀਂ ਹੈ, ਇਹ ਲੋਕ ਗੈਰ ਸਮਾਜਿਕ ਅਨਸਰ ਨਹੀਂ ਹੈ। ਇਹ ਰੁਜ਼ਗਾਰ ਮੰਗਦੇ ਆਪਣੀ ਯੋਗਤਾ ਦੇ ਅਨੁਸਾਰ, ਚਾਰ ਚਾਰ ਡਿਗਰੀਆਂ, M A, B Ed, MPhil, NET, P H D ਤੱਕ ਪਾਸ ਹੈ ਕਿ ਇਹਨਾਂ ਨੇ ਆਪਣਾ ਰੁਜ਼ਗਾਰ ਮੰਗਿਆ। ਰੁਜ਼ਗਾਰ ਮੰਗਣਾ ਸੰਵਿਧਾਨਕ ਤਰੀਕੇ ਦੇ ਨਾਲ ਕੋਈ ਗੁੰਮਰਾਹ ਗੁਨਾਹ ਨਹੀਂ ਹੈ। ਚਾਹੀਦਾ ਤਾਂ ਇਹ ਸੀ ਕਿ ਪਹਿਲ ਦੇ ਆਧਾਰ ਤੇ ਪਰਚੇ ਦਰਜ ਕੀਤੇ। ਦੋ ਸਰਕਾਰ ਦਾ ਇਹ ਹੈ ਕਿ ਤਿੰਨ ਸਾਲਾਂ ਬਾਅਦ ਜਦੋਂ ਲੱਗਦਾ ਕਿ ਸਾਡੇ ਵਾਸਤੇ ਲੋਕ ਹੁਣ ਚੈਲੰਜ ਬਣ ਰਹੇ ਆ, ਸਾਡੇ ਤੋਂ ਰੁਜ਼ਗਾਰ ਮੰਗ ਰਹੇ ਆ, ਅਸੀਂ ਆਪਣੇ ਕੀਤੇ ਵਾਅਦੇ ਤੋਂ ਭੱਜ ਗਏ, ਤਿੰਨ ਸਾਲਾਂ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਤੇ ਇਹਨਾਂ ਦੀ ਆਵਾਜ਼ ਬੰਦ ਕਰ ਦਿੱਤੀ ਜਾਵੇ। ਉਹਨਾਂ ਪਰਚਿਆਂ ਨੂੰ ਫਰੋਲਣ ਦੀ ਥਾਂ ਤੇ ਪਰਚੇ ਰੱਦ ਕਰਨੇ ਬਣਦੇ ਸੀ। ਸਰਕਾਰ ਦਾ ਕਸੂਰ ਤਾਂ ਇਹ ਹੈ।
ਤੁਹਾਨੂੰ ਤੁਹਾਨੂੰ ਪਤਾ ਕਦੋਂ ਲੱਗਿਆ ਕਿ ਪਰਚੇ ਤੁਹਾਡੇ ਦਰਜ ਨੇ ਉਹ?
ਜਦੋਂ ਘਰਾਂ 'ਚ ਪੁਲਿਸ ਰੇਡ ਮਾਰਦੀ ਹੈ, ਜਦੋਂ ਪਿੰਡਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਕਾਂਗਰਸ ਛੱਡੋ, ਕਾਂਗਰਸ ਨੇ ਓਨਾ ਚਿਰ ਕੋਈ ਸਾਡੇ ਤੇ ਕਾਰਵਾਈ ਨਹੀਂ ਕੀਤੀ, ਪਰਚੇ ਦਰਜ ਕਰਕੇ ਰੱਦੀ 'ਚ ਪਾ ਕੇ ਇੱਕ ਤਰੀਕੇ ਨਾਲ ਲਪੇਟ ਕੇ ਰੱਖਦੇ, ਜਿਵੇਂ ਕਹਿੰਦੇ ਆ ਵੀ ਆਪਾਂ ਬਹੀ ਬੰਦ ਕਰਕੇ ਰੱਖਤੀ।
ਅੱਛਾ, ਇਸ ਸਰਕਾਰ 'ਚ ਪਤਾ ਲੱਗਿਆ।
ਇਹ ਕਹਿੰਦੇ ਖਾਤਾ ਅਸੀਂ ਖੋਲਾਂਗੇ। ਖੋਲ੍ਹਣ ਦਾ ਖਾਤਾ ਇਹ ਸੀ ਕਿ ਤੁਹਾਨੂੰ ਨੌਕਰੀਆਂ ਦੇਵਾਂਗੇ, ਕਿ ਤੁਹਾਨੂੰ ਭਾਈ ਪਿਛਲੀ ਸਰਕਾਰ ਨੇ ਵਧੀਕੀਆਂ ਕੀਤੀਆਂ, ਤੁਹਾਨੂੰ ਨੌਕਰੀਆਂ ਨਹੀਂ ਦਿੱਤੀਆਂ, ਪਰਚੇ ਕੀਤੇ, ਮਾੜੀ ਗੱਲ ਕੀਤੀ ਹੈ, ਉਹ ਸਾਰੇ ਰੱਦ ਕਰਦੇ ਆ, ਉਹ ਤੁਹਾਨੂੰ ਅਸੀਂ ਨੌਕਰੀਆਂ ਦਿੰਦੇ ਹਾਂ ਯੋਗਤਾ ਦੇ। ਤੇ ਇਹ ਕਹਿੰਦੇ ਨੌਕਰੀਆਂ ਤਾਂ ਦਿੰਦੇ ਨਹੀਂ ਅਸੀਂ ਤਿੰਨ ਸਾਲਾਂ ਦੇ ਵਿੱਚ, ਪਰਚੇ ਜਿਹੜੇ ਚੱਕੇ ਹੋਏ ਪਿਛਲੀ ਸਰਕਾਰ ਦੇ ਦਰਜ ਹੋਏ ਆ ਉਹਨਾਂ ਨੂੰ ਖੋਲ੍ਹ ਕੇ ਉਹਨਾਂ 'ਚ ਜੇਲ੍ਹਾਂ 'ਚ ਤੁੰਨਾਂਗੇ, ਤੁਹਾਨੂੰ ਥਾਣਿਆਂ 'ਚ ਤੁੰਨਾਂਗੇ, ਉਹਨਾਂ 'ਤੇ ਜ਼ਮਾਨਤਾਂ ਕਰਾਓ। ਤੁਸੀਂ ਪੁਲਿਸ ਨੂੰ ਖੁੱਲ੍ਹਾ ਛੱਡਤਾ, ਉਹਨਾਂ ਦੀ ਨਕੇਲ ਖੋਲ੍ਹਤੀ ਕਿ ਜਾ ਕੇ ਉਹਨਾਂ ਘਰਾਂ ਦੇ ਵਿੱਚ ਬੇਰੁਜ਼ਗਾਰਾਂ ਦੇ ਛਾਪੇਮਾਰੀ ਕਰੋ, ਕਿ ਉਹਨਾਂ 'ਤੇ ਮਾਹੌਲ ਦਹਿਸ਼ਤ ਦਾ ਪੈਦਾ ਕਰੋ ਕਿ ਪੰਜਾਬ ਦੇ ਲੋਕ ਰੁਜ਼ਗਾਰ ਮੰਗਣਾ ਛੱਡ ਦੇਣ। ਜਦੋਂ ਸਾਡੇ ਘਰਾਂ ਦੇ ਵਿੱਚ ਬੇਰੁਜ਼ਗਾਰਾਂ ਦੇ ਪੁਲਿਸ ਛਾਪੇਮਾਰੀ ਕਰਦੀ ਹੈ, ਸਾਨੂੰ ਫੇਰ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਕਿੰਨਾ ਖਾਸ ਕੰਮ ਕਰਤਾ, ਕਾਂਗਰਸ ਤੋਂ ਵੀ ਵੱਧ ਕੇ ਖਾਸ ਕੰਮ ਕਰਤਾ। ਕਾਂਗਰਸ ਰੋਕਦੀ ਸੀ ਕਿ ਪਰਚੇ ਦਰਜ ਭਾਵੇਂ ਕਰਤੇ ਪੁਲਿਸ ਨੇ, ਪਰੰਤੂ ਗ੍ਰਿਫਤਾਰੀਆਂ ਨਹੀਂ ਸੀ ਕਰਦੀ, ਉਹਨਾਂ ਪਰਚਿਆਂ ਨੂੰ ਫਰੋਲਦੀ ਨਹੀਂ ਸੀ। ਪਿਛਲੀਆਂ ਸਰਕਾਰਾਂ ਮੌਕੇ ਅਕਾਲੀ ਭਾਜਪਾ ਵੇਲੇ ਵੀ ਸਾਡੇ ਤੇ ਪਰਚੇ ਹੁੰਦੇ ਰਹੇ ਆ, ਜਿਹੜੇ ਬਾਅਦ ਵਿੱਚ ਰੱਦੀ ਦੀ ਟੋਕਰੀ 'ਚ ਜਾਂਦੇ ਰਹੇ ਆ। ਤੇ ਇਹ ਕਹਿੰਦੇ ਰੱਦੀ ਦੀ ਟੋਕਰੀ 'ਚ ਨਹੀਂ, ਮੇਨ ਟੋਕਰੀ ਤਾਂ ਅਸੀਂ ਉਹੀ ਪਾ ਕੇ ਰੱਖਣੇ ਨੇ, ਰੁਜ਼ਗਾਰ ਰੱਦੀ ਦੀ ਟੋਕਰੀ 'ਚ, ਪਰਚੇ ਖਾਸ ਟੋਕਰੀ 'ਚ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦਾ ਇਹ ਵਤੀਰਾ ਹੈ ਜੀ।
ਅੱਛਾ, ਇਹ ਤਾਂ ਪੁਰਾਣੇ ਪਰਚਿਆਂ ਦੀ ਗੱਲ ਹੋਈ, ਕੀ ਇਹ ਸਰਕਾਰ ਨੇ ਵੀ ਤੁਹਾਡੇ ਤੇ ਕੋਈ ਪਰਚਾ ਕੀਤਾ ਸੰਘਰਸ਼ ਕਰਦੇ ਦੌਰਾਨ ਜਾਂ ਕਿਸੇ ਹੋਰ ਸਾਥੀ ਉੱਤੇ ਤੁਹਾਡੇ ਉੱਤੇ ਕੀਤੇ ਪਰਚੇ ਇਸ ਸਰਕਾਰ ਨੇ?
ਉਦੋਂ ਵੀ ਹੈਰਾਨੀ ਦੀ ਗੱਲ ਇਹੀ ਹੈ ਕਿ ਸਾਨੂੰ ਤਾਂ ਲੱਗਦਾ ਸੀ ਕਿ ਕਾਂਗਰਸ ਹੀ ਕਰਦੀ ਹੈ, ਵੀ ਚਲੋ ਇਸ ਸਰਕਾਰ ਇਹ ਸਰਕਾਰ ਘੱਟੋ ਘੱਟ ਨਵੇਂ ਨਹੀਂ ਕਰੂ। ਅਸੀਂ ਮਾਨਸਾ 'ਚ ਜਾਂਦੇ ਹਾਂ ਰੋਜ਼ਾਨਾ, ਮਾਨਸਾ ਦੀ ਪੁਲਿਸ ਸਾਨੂੰ ਫੋਨ ਕਰਦੀ ਹੈ ਕਿ ਆ ਕੇ ਤੁਸੀਂ ਆਪਣੇ ਇਸ ਇਨਕੁਆਇਰੀ ਦੇ ਵਿੱਚ ਸ਼ਾਮਲ ਹੋਵੋ। ਮਾਨਸਾ ਮੁੱਖ ਮੰਤਰੀ ਭਗਵੰਤ ਮਾਨ ਜਾਂਦੇ ਆ, ਅਸੀਂ ਉੱਥੇ ਆਪਣੀ ਬੇਨਤੀ ਲੈ ਕੇ ਜਾਂਦੇ ਹਾਂ ਵੀ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਜੇ ਕਿਸਾਨਾਂ ਨੂੰ ਮੁਆਵਜ਼ੇ ਦੇ ਰਹੇ ਹੋ ਪੁਰਾਣੇ ਜਿੱਥੇ ਨਰਮੇ ਨੇ ਨਰਮੇ ਦੀ ਫਸਲ ਦਾ ਨੁਕਸਾਨ ਹੋਇਆ, ਤੇ ਸਾਡੀ ਵੀ ਬੇਨਤੀ ਸੁਣ ਲਓ। ਉਹ ਕਹਿੰਦੇ ਤੁਹਾਡੀ ਬੇਨਤੀ ਨਹੀਂ ਸੁਣਨੀ, ਚੱਕ ਕੇ ਥਾਣੇ 'ਚ ਡੱਕਤਾ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਸਾਡੇ ਤੇ ਪਰਚੇ ਕਰਤੇ। ਹੁਣ ਰੋਜ਼ਾਨਾ ਮਾਨਸਾ ਪੁਲਿਸ ਫੋਨ ਕਰਦੀ ਹੈ ਕਿ ਆਓ ਤੁਹਾਨੂੰ ਇਹਨਾਂ ਪਰਚਿਆਂ ਦੇ ਵਿੱਚ ਸ਼ਾਮਲ ਹੋਵੋ। ਤੇ ਸਾਡਾ ਇਸ ਗੱਲ ਤੇ ਚੈਲੰਜ ਹੈ ਮੁੱਖ ਮੰਤਰੀ ਨੂੰ ਕਿ ਜਿਹੜਾ ਮਰਜ਼ੀ ਜ਼ੋਰ ਲਾ ਲਾ, ਜਿਹੜਾ ਮਰਜ਼ੀ ਤਰੀਕਾ ਅਪਣਾ ਲਾ, ਜ਼ਰੂਰਤ ਹੈ ਤਾਂ ਘਰਾਂ ਚੋਂ ਫੜ ਕੇ ਲਿਜਾ ਕੇ ਦੇਖ ਲਾ, ਅਸੀਂ ਕੋਈ ਜ਼ਮਾਨਤਾਂ ਨਹੀਂ ਕਰਾਉਣੀਆਂ, ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਹਾਂ, ਜੇ ਤੇਰੇ 'ਚ ਹਿੰਮਤ ਹੈ ਤਾਂ ਕਰਕੇ ਵੇਖ ਲਾ। ਮਾਨਸਾ ਪੁਲਿਸ ਦੇ ਰਾਹੀਂ ਵੀ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਤੇ ਦਰਜ ਮਾਮਲਿਆਂ ਦੇ ਵਿੱਚ ਬੇਰੁਜ਼ਗਾਰਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ, ਰੋਜ਼ਾਨਾ ਧਮਕਾਇਆ ਜਾ ਰਿਹਾ, ਪਰੰਤੂ ਬੇਰੁਜ਼ਗਾਰ ਲਗਾਤਾਰ ਸੰਘਰਸ਼ ਦੇ ਵਿੱਚੋਂ ਨੇ। ਇਹ ਫੋਕੀਆਂ ਗਿੱਦੜ ਧਮਕੀਆਂ ਤੋਂ ਬੇਰੁਜ਼ਗਾਰ ਨਹੀਂ ਡਰਨਗੇ ਜੀ।
ਅੱਛਾ ਬਾਈ, ਜਿਵੇਂ ਬਾਈ ਨੇ ਗੱਲ ਕੀਤੀ ਕਿ ਅਕਾਲੀ ਸਾਡੇ ਪਰਚੇ ਰੱਦੀ ਵਿੱਚ ਰੱਖ ਦਿੰਦੇ ਸੀ, ਕਾਂਗਰਸ ਨੇ ਵੀ ਐਂ ਕੀਤਾ, ਮਤਲਬ ਜਿਹੜੇ ਅਕਾਲੀਆਂ ਨੇ ਨੌਕਰੀ ਨਹੀਂ ਦਿੱਤੀ, ਕਾਂਗਰਸ ਨੇ ਦਿੱਤੀ, ਇਹਨਾਂ ਨੇ ਵੀ ਨਹੀਂ ਦਿੱਤੀ, ਮਤਲਬ ਤੁਸੀਂ ਇੱਕ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕਿਸੇ ਨੇ ਵੀ ਤੁਹਾਡੀ ਗੱਲ ਨਹੀਂ ਸੁਣੀ ਹੁਣ ਤੱਕ।
ਵੀਰ ਜੀ, ਅਸਲ ਕੀ ਸੀਗਾ, ਸਰਕਾਰਾਂ ਤਾਂ ਵੈਸੇ ਤਾਂ ਜਿਹੜੇ ਇਹ ਢਾਂਚਾ ਇਹਨਾਂ ਦਾ ਇਹ ਸਾਰਿਆਂ ਦੀ ਇਸ ਤਰ੍ਹਾਂ ਰਿਹਾ, ਆਪਾਂ ਕਿਸੇ ਇੱਕ ਨੂੰ ਬਾਹਲਾ ਚੰਗਾ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਜਿਹੜੀਆਂ ਉਹ ਸਰਕਾਰਾਂ ਸੀ, ਚਲੋ ਸੰਘਰਸ਼ ਦੇ ਅੱਗੇ ਝੁਕਦੀਆਂ ਵੀ ਸੀ, ਕੁਛ ਨਾ ਕੁਛ ਜਿਹੜੀਆਂ ਪੋਸਟਾਂ ਸੀ ਉਹ ਬੇਰੁਜ਼ਗਾਰਾਂ ਨੂੰ ਦਿੰਦੀਆਂ ਸੀ ਵੀ, ਠੀਕ ਹੈ।
ਠੀਕ ਹੈ।
ਪਰ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਸੀ, ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਲੋਕਾਂ ਨੂੰ ਸਬਜ਼ ਬਾਗ ਦਿਖਾਏ ਸੀਗੇ ਕਿ ਅਸੀਂ ਜੀ ਜਿਹੜਾ ਸਾਡਾ ਹਰਾ ਪੈਨ, ਭਗਵੰਤ ਮਾਨ ਜੀ ਕਹਿੰਦੇ ਸੀ ਕਿ ਮੇਰਾ ਇਹ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਨੂੰ ਚੱਲੂ, ਲੋਕਾਂ ਦੇ ਮਸਲੇ ਖਤਮ ਕਰਨ ਨੂੰ ਮੇਰਾ ਹਰਾ ਪੈਨ ਚੱਲੂਗਾ।
ਜੀ।
ਪਰ ਹੈਰਾਨੀ ਇਸ ਗੱਲ ਦੀ ਹੈ ਕਿ ਲਗਾਤਾਰ, ਕਿਉਂਕਿ ਪਿਛਲੇ ਹਫਤੇ ਹੀ ਇਹ ਆਪਣਾ ਜਿਹੜਾ ਸੱਤਾ 'ਚ ਆਉਣ ਦਾ ਤਿੰਨ ਸਾਲ ਕਾਰਜਕਾਲ ਦੇ ਆਪਣੇ ਪੂਰੇ ਕਰਕੇ ਹਟੇ ਆ, ਉਹ 'ਤੇ ਬੜੇ ਵੱਡੇ ਵੱਡੇ ਇਸ਼ਤਿਹਾਰ ਇਹਨਾਂ ਨੇ ਅਖਬਾਰਾਂ ਦੇ ਵਿੱਚ ਦਿੱਤੇ ਆ, ਆਪਣੀਆਂ ਉਪਲਬਧੀਆਂ ਗਿਣਵਾਈਆਂ ਨੇ। ਪਰ ਉਹਦੇ 'ਚ ਜਿਹੜੀਆਂ ਉਪਲਬਧੀਆਂ ਇੱਕ ਇਹ ਵੀ ਹੈ ਕਿ ਹਾਲੇ ਤੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਹਾਂ ਕਿ ਕਿਉਂਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲਾਂ ਸਿੱਖਿਆ ਤੇ ਸਿਹਤ ਨੂੰ ਮੁੱਖ ਰੱਖਦੇ ਹੋਏ, ਸਿੱਖਿਆ ਔਰ ਸਿਹਤ ਦੇ ਵਿੱਚ ਇਹਨਾਂ ਨੇ ਕੋਈ ਇੱਕ ਭਰਤੀ ਵੀ ਨਹੀਂ ਦਿੱਤੀ। ਜਿੰਨੀਆਂ ਭਰਤੀਆਂ ਦੇ ਇਹ ਕੋਈ ਜੁਆਇਨਿੰਗ ਲੈਟਰ ਦੇ ਰਹੇ ਆ, ਉਹ ਵੀ ਭਰਤੀਆਂ ਜਿਹੜੀਆਂ ਕਾਂਗਰਸ ਸਮੇਂ ਦੀਆਂ ਸੀ, ਮਸਾਂ ਉਹ ਕੋਰਟ ਦੇ ਵਿੱਚੋਂ ਹੋ ਕੇ ਤਾਂ ਕਿਤੇ ਜਾ ਕੇ ਕੰਪਲੀਟ ਹੋਈਆਂ ਨੇ। ਉਹਨਾਂ ਚੋਂ ਵੀ ਜਿਹੜੇ ਸਾਡੇ ਸਾਥੀ ਬੇਰੁਜ਼ਗਾਰ ਪਿਛਲੇ ਸਮੇਂ ਦੇ ਹੈਗੇ ਆ, ਜਿਵੇਂ ਗਿਆਰਾਂ ਸੌ ਅਠਵੰਜਾ ਭਰਤੀ ਸੀ ਜਾਂ ਹੋਰਨਾਂ ਭਰਤੀਆਂ ਸੀ, ਉਹ ਮਸਾਂ ਕੋਰਟਾਂ ਦੇ ਥਰੂ ਜਾ ਕੇ ਕਿਤੇ ਪੂਰੀਆਂ ਹੋਈਆਂ ਨੇ। ਪਰ ਇਹ ਉਹਨਾਂ ਦੀਆਂ ਕਾਂਗਰਸ ਦੀਆਂ ਕੱਢੀਆਂ ਭਰਤੀਆਂ ਨੂੰ ਹੀ ਆਪਣੀਆਂ ਭਰਤੀਆਂ ਦੱਸ ਕੇ ਆਪਣਾ ਜਿਹੜਾ ਪ੍ਰਚਾਰ ਹੈ, ਜਿਵੇਂ ਪਹਿਲਾਂ ਦੂਸਰਿਆਂ ਤੇ ਤੰਜ ਕੱਸਦੇ ਸੀ ਕਿ ਉਹ ਪ੍ਰਚਾਰ ਵੱਧ ਕਰਦੇ ਆ, ਤੁਸੀਂ ਆਪਣੇ ਆਲੇ ਦੁਆਲੇ ਦੇਖ ਲਓ ਕਿ ਇਹਨਾਂ ਦਾ ਪ੍ਰਚਾਰ ਉਹਨਾਂ ਨਾਲੋਂ ਕਿਤੇ ਵੱਧ ਹੈ। ਕਿਉਂਕਿ ਜੇ ਇਹਨਾਂ ਨੇ ਕੁਛ ਕੀਤਾ ਹੁੰਦਾ ਤਾਂ ਇਹਨਾਂ ਨੂੰ ਦਿਖਾਉਣ ਦੀ ਜ਼ਰੂਰਤ ਨਹੀਂ ਸੀ, ਲੋਕ ਆਪ ਇਹਨਾਂ ਨੂੰ ਜਿਵੇਂ ਪਿਛਲੇ ਸਮੇਂ 'ਚ ਇਹਨਾਂ ਨੂੰ ਫਤਵਾ ਦਿੱਤਾ ਸੀ ਇਹਨਾਂ ਦੀ ਸਿਰਫ ਜਿਹੜੀ ਸੋਚ ਕਰਕੇ, ਪਰ ਉਹਦੇ ਬਿਲਕੁਲ ਉਲਟ ਚੱਲੇ ਆ। ਤੇ ਤੁਹਾਡੇ ਸਾਹਮਣੇ ਤੁਹਾਨੂੰ ਦੱਸ ਕੇ ਹਟੇ ਆ ਕਿ ਇਹਨਾਂ ਨੇ ਸਾਡੀ ਇੱਕ ਵੀ ਪੋਸਟ ਦੇਣ ਦੀ ਬਜਾਏ ਕੁਛ ਜਿਹੜੀਆਂ ਪਿਛਲੇ ਸਮੇਂ ਦੀਆਂ ਤਿੰਨ ਸੌ ਤਰਤਾਲੀ ਲੈਕਚਰਾਰ ਦੀ ਭਰਤੀ ਸੀ ਸਮੇਤ ਡੀ ਪੀ ਪੀ ਟੀ ਔਰ ਅਨੇਕਾਂ ਹੋਰ ਕਾਡਰਾਂ ਦੀਆਂ ਜਿਹੜੀਆਂ ਭਰਤੀਆਂ ਆਈਆਂ ਹੋਈਆਂ ਸੀ, ਉਹਨਾਂ ਨੂੰ ਇਹਨਾਂ ਨੇ ਸਿਰੇ ਤੋਂ ਰੱਦ ਕਰਤਾ ਜੀ। ਔਰ ਸਿਰੇ ਤੋਂ ਰੱਦ ਕਰਨ ਦੇ ਬਾਵਜੂਦ ਸਾਡੇ ਤੇ ਜਿਹੜੇ ਪਰਚੇ ਆ ਪੁਰਾਣੇ ਸਮੇਂ ਦੇ, ਦੇਖੋ ਪੁਰਾਣੀਆਂ ਸਰਕਾਰਾਂ ਵੀ ਇੱਕ ਗਿੱਦੜ ਭਪਕੀ ਦਿੰਦੀਆਂ ਹੁੰਦੀਆਂ ਨੇ ਕਿ ਜਿਹੜੇ ਬੇਰੁਜ਼ਗਾਰ ਨੇ, ਆਗੂ ਨੇ, ਉਹਨਾਂ ਤੇ ਇੱਕ ਪ੍ਰੈਸ਼ਰ ਬਿਲਡਅਪ ਕੀਤਾ ਜਾ ਸਕੇ, ਉਹ ਇੱਕ ਕਰਦੇ ਰਹੇ ਆ ਪਿਛਲੇ ਸਮੇਂ 'ਚ। ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਰੱਦੀ ਦੀਆਂ ਟੋਕਰੀਆਂ 'ਚ ਜਾਂਦੇ ਆ, ਕੈਪਟਨ ਸਾਹਿਬ ਦੇ ਟਾਈਮ ਵੀ ਹੋਇਆ ਸੀ ਕਿ ਉਹਨਾਂ ਨੇ ਜਿੰਨੇ ਉਹ ਤੋਂ ਪਹਿਲਾਂ ਜਿਹੜੇ ਬੇਰੁਜ਼ਗਾਰਾਂ ਤੇ ਰੁਜ਼ਗਾਰ ਮੰਗਦੇ ਸਮਿਆਂ 'ਚ ਕੋਈ ਪਰਚੇ ਸੀਗੇ, ਉਹ ਜਾਂਦੇ ਜਾਂਦੇ ਰੱਦ ਕਰ ਗਏ ਸੀ। ਚੰਨੀ ਜੀ ਆਏ ਉਦੋਂ ਦੋ ਤਿੰਨ ਮਹੀਨਿਆਂ ਦੇ ਵਿੱਚ ਜਿੰਨਾ ਸਮਾਂ ਉਹਨਾਂ ਕੋਲ ਕਾਰਜਕਾਲ ਉਹਨਾਂ ਦਾ ਰਿਹਾ, ਜਲੰਧਰ ਸਾਡੇ ਤੇ ਪਰਚੇ ਹੋਏ ਆ। ਪਰ ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਅੱਜ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਸਾਨੂੰ ਰੁਜ਼ਗਾਰ ਤਾਂ ਕੀ ਦੇਣਾ ਸੀ ਸਰਕਾਰ ਨੇ, ਉਹ ਸਾਡੇ ਜਿਹੜੇ ਪੁਰਾਣੇ ਪਰਚੇ ਸੀ ਉਹਨਾਂ ਨੂੰ ਕੱਢ ਕੱਢ ਕੇ ਫਰੋਲ ਕੇ ਸਾਡੇ ਘਰਾਂ ਤੱਕ ਛਾਪੇਮਾਰੀ ਕੀਤੀ ਜਾ ਰਹੀ ਹੈ, ਸਾਡੀ ਜ਼ੁਬਾਨਬੰਦੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਬੇਰੁਜ਼ਗਾਰ ਨੇ ਉਹ ਘਰਾਂ 'ਚ ਦਬਕ ਕੇ ਬੈਠ ਜਾਣ, ਆਪਣੇ ਰੁਜ਼ਗਾਰ ਦੀ ਗੱਲ ਨਾ ਕਰਨ, ਆਪਣੇ ਹੱਕਾਂ ਦੀ ਗੱਲ ਨਾ ਕਰਨ, ਲੋਕਾਂ ਦੀ ਆਵਾਜ਼ ਨਾ ਬਣਨ ਜੀ।
ਜੇਕਰ ਇਸ ਤੋਂ ਬਾਅਦ ਛਾਪੇ ਵੱਜਦੇ ਨੇ, ਜਾਂ ਤੁਸੀਂ ਕੀ ਇਹਦੇ ਵਿੱਚ ਜੁਆਇਨ ਕਰੋਗੇ ਇਨਵੈਸਟੀਗੇਸ਼ਨ ਨੂੰ, ਜਾਂ ਪਰਚਾ ਮਤਲਬ ਜ਼ਮਾਨਤ ਵਗੈਰਾ ਕਰਵਾਓਗੇ ਕਿ ਮਤਲਬ ਇਦਾਂ ਹੀ ਚੱਲੂਗਾ?
ਦੇਖੋ ਜੀ, ਜਿਹੜੇ ਲੋਕ ਸੰਘਰਸ਼ ਹੁੰਦੇ ਨੇ ਉਹ ਲੋਕਾਂ ਦੁਆਰਾ ਲੜੇ ਜਾਂਦੇ ਨੇ, ਔਰ ਜਿਹੜੀ ਪਰਚਿਆਂ ਦੀ ਗੱਲ ਹੈ, ਸਰਕਾਰਾਂ ਪਰਚੇ ਕਰਕੇ ਰੱਖ ਲੈਂਦੀਆਂ ਹੁੰਦੀਆਂ ਕਿ ਬੇਰੁਜ਼ਗਾਰ ਜਾਬਤੇ 'ਚ ਰਹਿਣ। ਇਹ ਪਹਿਲਾਂ ਵੀ ਹੁੰਦੇ ਹੁੰਦੇ ਸੀਗੇ, ਲੇਕਿਨ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜੇ ਜੇ ਜਲੰਧਰ ਵਾਲੀ ਗੱਲ ਦੀ ਅਸੀਂ ਜੇ ਤਹਿ ਤੱਕ ਜਾਈਏ ਤਾਂ ਜਲੰਧਰ ਦੇ ਵਿੱਚ ਜਿਹੜੇ ਪਰਚੇ ਕਰੇ ਸੀ, ਪਹਿਲਾਂ ਤਾਂ ਬੇਰੁਜ਼ਗਾਰਾਂ ਨੂੰ ਉਹਦੇ ਬਾਰੇ ਪਤਾ ਕੋਈ ਨਹੀਂ ਸੀਗਾ। ਤੇ ਜਲੰਧਰ ਦੀ ਜਿਮਨੀ ਚੋਣ ਹੋਈ ਹੈ, ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਅੱਗੇ ਸਾਡਾ ਧਰਨਾ ਲੱਗਿਆ ਬੇਰੁਜ਼ਗਾਰ ਸਾਂਝੇ ਮੋਰਚੇ ਦਾ, ਅਸੀਂ ਉਹਨਾਂ ਤੋਂ ਰੁਜ਼ਗਾਰ ਦੀ ਮੰਗ ਕੀਤੀ ਤਾਂ ਉਸ ਕਿੜ ਦੇ ਰੂਪ ਦੇ ਵਿੱਚ ਜਿਹੜੇ ਜਲੰਧਰ ਤੋਂ ਪਰਚੇ ਜਿਹੜੇ ਉਹ ਉਹ ਨਿਕਲ ਰਹੀਆਂ ਨੇ ਸਰ, ਜਿਹੜੀਆਂ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਪਰ ਸਾਨੂੰ ਨਹੀਂ ਇਸ ਗੱਲ ਦੀ ਸਮਝ ਆਉਂਦੀ ਵੀ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀਗੇ ਕਿ ਮੈਂ ਇਹੋ ਜਿਹੀ ਪਾਲਿਸੀਆਂ ਲਿਆਉਂਗਾ ਕਿ ਜਿਹੜੇ ਵਿਦੇਸ਼ਾਂ ਨੂੰ ਹੁਜਰਤ ਹੋ ਰਹੀ ਆ, ਜਾ ਰਹੇ ਨੇ ਇੱਥੋਂ ਛੱਡ ਕੇ ਨੌਜਵਾਨ, ਮੈਂ ਉਹਨਾਂ ਨੂੰ ਵਾਪਸ ਲੈ ਕੇ ਆਉਂਗਾ। ਦੇਖੋ, ਵਿਦੇਸ਼ ਤੋਂ ਆਉਂਦੇ ਨੇ, ਟਰੰਪ ਭੇਜਦਾ, ਇੱਥੋਂ ਦੋ ਨੰਬਰ 'ਚ ਲੋਕ ਜਾਂਦੇ ਨੇ। ਕਿਉਂ ਜਾਂਦੇ ਨੇ? ਦੁਖੀ ਹੋ ਕੇ ਜਾਂਦੇ ਨੇ ਇੱਥੋਂ ਦੇ ਸਿਸਟਮ 'ਚੋਂ। ਜਦੋਂ ਪੜ੍ਹੇ ਲਿਖੇ ਬੰਦਿਆਂ ਤੇ ਤੁਸੀਂ ਪਰਚੇ ਕਰੋਗੇ, ਜਿਹੜੇ ਨੌਜਵਾਨਾਂ ਨੇ ਡਿਗਰੀਆਂ ਹਾਸਲ ਕੀਤੀਆਂ ਨੇ, ਉਹ ਫਿਰ ਇੱਕ ਨੰਬਰ 'ਚ ਚਾਹੇ ਦੋ ਨੰਬਰ 'ਚ ਉਹ ਜਾਣਗੇ ਕਿ ਨਹੀਂ ਜਾਣਗੇ ਅਮਰੀਕਾ? ਤੇ ਜਦੋਂ ਅਮਰੀਕਾ ਤੋਂ ਇੱਥੇ ਅੰਮ੍ਰਿਤਸਰ ਸਾਡੇ ਭਰ ਕੇ ਜਹਾਜ਼ ਆਉਂਦਾ ਗਾ ਕਿ ਇਹਦਾ ਜੀ ਇਨਲੀਗਲ ਨੇ ਜੀ, ਇਹਨਾਂ ਦੀ ਹੱਥ ਕੜੀਆਂ ਲਾ ਕੇ ਭੇਜਿਆ ਜਾਂਦਾ। ਫਿਰ ਸਾਡੀ ਪੂਰੇ ਦੇ ਪੂਰੇ ਕੌਮੀ ਪੱਧਰ ਤੇ, ਸਾਡੇ ਪੂਰੇ ਦੇ ਪੂਰੇ ਵਰਲਡ ਪੱਧਰ ਤੇ ਸਾਡੀ ਜਿਹੜੀ Punjab ਦੀ ਬਦਨਾਮੀ ਹੁੰਦੀ ਹੈ। ਉਹ ਹੁਣ ਇਹਨਾਂ ਨੂੰ ਦੇਖਣਾ ਚਾਹੀਦਾ ਕਿ ਜੇਕਰ ਨੌਜਵਾਨਾਂ ਤੇ ਤੁਸੀਂ ਇਸ ਤਰ੍ਹਾਂ ਝੂਠੇ ਕੇਸ ਦਰਜ ਕਰੋਗੇ ਤਾਂ ਕੀ ਕਰਨਗੇ ਉਹ? ਟਰੰਪ ਵਾਲੇ ਨੂੰ ਤਾਂ ਅਸੀਂ ਕਹਿੰਦੇ ਆ ਕਿ ਉਹਨੇ ਜਿਹੜੇ ਇੱਧਰ ਹੱਥਕੜੀਆਂ ਲਾ ਕੇ ਭੇਜਤੇ, ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ, ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਪਰ ਅਸੀਂ ਪੁੱਛਦੇ ਹਾਂ ਭਗਵੰਤ ਮਾਨ ਜੀ ਨੂੰ, ਜਿਨ੍ਹਾਂ ਤੇ ਤੁਸੀਂ ਪਰਚੇ ਦਰਜ ਕਰਨ ਨੂੰ ਤਿਆਰ ਹੋਗੇ, ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਣ ਨੂੰ ਤਿਆਰ ਹੋਗੇ, ਉਹ ਨਾ ਇੱਥੋਂ ਦੇ ਨੇ ਨਾ ਬਾਹਰਲੇ ਨੇ। ਹਾਲੇ ਇਹੋ ਜਿਹੇ ਵੀ ਸਾਥੀ ਸਾਡੇ ਹੈਗੇ ਨੇ ਜਿਹੜੇ ਰੁਜ਼ਗਾਰ ਮੰਗਦੇ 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 ਮੰਗਦੇ, ਜਿਨ੍ਹਾਂ ਨੇ ਸੋਚਿਆ ਵੀ ਨਹੀਂ ਦਿੰਦੀ ਸਰਕਾਰ, ਆਹ ਜਿਹੜੀ ਇਨਕਲਾਬ ਵਾਲੇ ਨੇ ਵੀ ਝੂਠੇ ਨੇ, ਉਹਨਾਂ ਦੇ ਵਿਦੇਸ਼ ਦੀਆਂ ਫਾਈਲਾਂ ਲਾਤੀਆਂ, ਉਹਨਾਂ ਦੀਆਂ ਫਾਈਲਾਂ ਰੁਕ ਗਈਆਂ, ਵੈਰੀਫਿਕੇਸ਼ਨ ਰੁਕ ਗਈ। ਕਈ ਸਾਥੀਆਂ ਨੂੰ ਜਿਹੜਾ ਸਿਰਫ ਆਹ ਪਰਚਿਆਂ ਦੇ ਵਿੱਚ ਉਲਝਾ ਕੇ ਉਹਨਾਂ ਦਾ ਇੱਥੋਂ ਦਾ ਰੁਜ਼ਗਾਰ, ਉਹਨਾਂ ਦਾ ਭਵਿੱਖ ਇਹ ਭਗਵੰਤ ਮਾਨ ਦੀ ਸਰਕਾਰ ਬਰਬਾਦ ਕਰ ਹੀ ਰਹੀ ਹੈ। ਇਹਨਾਂ ਦਾ ਜਿਹੜਾ ਬਾਹਰਲਾ ਸੀਗਾ ਉਹ ਵੀ ਜਿਹੜਾ ਹੈਗਾ ਸਾਡਾ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਜਾਂ ਉਹਨਾਂ ਦਾ ਭਵਿੱਖ ਹੈ ਉਹ ਬਰਬਾਦ ਕਰ ਚੁੱਕੀ ਹੈ। ਪਰ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਤੂੰ ਦੇਸ਼ ਵਿਦੇਸ਼ ਦੇ ਵਿੱਚ ਐਡਵਰਟਾਈਜ਼ਮੈਂਟ ਨਾਲ ਕਰੋੜਾਂ ਰੁਪਈਆ ਖਰਚ ਕਰਕੇ ਮਤਲਬ ਝੂਠ ਬੋਲੇ ਨੇ ਕਿ ਅਸੀਂ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਹਾਂ, ਤੇ ਇੱਕ ਪਾਸੇ ਜਦੋਂ ਇਹਦੇ ਇੱਥੇ ਆ ਕੇ ਅਸੀਂ ਨਾਅਰੇ ਲਾਉਂਦੇ ਹਾਂ, ਰੁਜ਼ਗਾਰ ਮੰਗਦੇ ਹਾਂ, ਉੱਥੋਂ ਇਹਨਾਂ ਦੀ ਖਿੱਲੀ ਉੱਡਦੀ ਹੈ ਕਿ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ ਹੈਗਾ। ਇਸ ਕਰਕੇ ਸਾਡੀ ਆਵਾਜ਼ ਨੂੰ ਦੱਬਣ ਵਾਸਤੇ ਇਹ ਜਾਣ ਬੁੱਝ ਕੇ ਜਿਹੜੇ ਹੈ ਪਰਚੇ ਕੀਤੇ ਜਾਂਦੇ ਨੇ। ਅਸੀਂ ਕਹਿੰਦੇ ਆ ਉਹ ਵੀ ਚੋਰ ਸੀਗੇ, ਇਹ ਵੀ ਚੋਰ ਨੇ। ਅਸੀਂ ਕੋਈ ਇਸ ਗੱਲ ਦੀ ਉਮੀਦ ਨਹੀਂ ਕਰਦੇ ਕਿ ਕੱਲ੍ਹ ਨੂੰ ਇਹ ਸਰਕਾਰ ਚਲੀ ਆਵੇ, ਨਵੀਂ ਕੋਈ ਚੰਗੀ ਆ ਜਾਊਗੀ, ਉਹ ਸਾਡੇ ਤੋਂ ਕੋਈ ਵਧੀਆ ਕਰੂਗੀ। ਇਹਨਾਂ ਪਰਚਿਆਂ ਦਾ, ਇਹਨਾਂ ਕੇਸਾਂ ਦਾ ਇੱਕੋ ਹੀ ਹੈ, ਲੋਕ ਸੰਘਰਸ਼, ਲੋਕ ਆਵਾਜ਼ ਇਹਨਾਂ ਦਾ ਜਵਾਬ ਦੇਊਗੀ, ਸੰਘਰਸ਼ ਨਾਲ ਦੇਊਗੀ। ਅਸੀਂ ਕੋਈ ਡਰਦੇ ਨਹੀਂ ਹੈਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਜਿਹੜੇ ਆ ਉਹ ਵੱਧ ਹੀ ਜਾਣੇ।
ਬਿਲਕੁਲ, ਬਹੁਤ ਧੰਨਵਾਦ ਬਾਈ ਜੀ।